ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਇਹ ਕਹਿੰਦੀ ਸੀ ਕਿ 31 ਤਰੀਕ ਤੋਂ ਬਾਅਦ ਪੰਜਾਬ ਦੇ ਵਿੱਚ ਨਸ਼ਾ ਬਿਲਕੁਲ ਖਤਮ ਹੋ ਜਾਵੇਗਾ, ਪਰ ਆਹ ਤਸਵੀਰ ਦੇਖੋ ਇੱਕ ਨੌਜਵਾਨ ਦੀ, ਤੁਸੀਂ ਦੇਖ ਰਹੇ ਹੋ ਨਸ਼ੇ ਦੇ ਵਿੱਚ ਧੁੱਤ ਹੋਇਆ ਨੌਜਵਾਨ ਇਹ ਸੜਕ ਤੇ ਫਿਰ ਰਿਹਾ। ਅਸੀਂ ਗੱਲਬਾਤ ਕੀਤੀ ਇਹਦੇ ਨਾਲ, ਅਸੀਂ ਪੁੱਛਿਆ ਕਿ ਭਾਈ ਤੂੰ ਕੀ ਖਾਧਾ? ਸਾਡੇ ਪੱਤਰਕਾਰ ਨੇ ਪੁੱਛਿਆ ਤਾਂ ਉਹਦਾ ਇਹ ਕਹਿਣਾ ਸੀ ਕਿ ਮੈਂ ਦੋ ਕੈਪਸੂਲ ਖਾ ਕੇ ਆਇਆ, ਦੁਕਾਨ ਦਾ ਨਾਂ ਵੀ ਲਿਆ ਉਹਨੇ, ਆਹ ਦੁਕਾਨ ਦੇ ਉੱਤੋਂ ਦੋ ਕੈਪਸੂਲ ਖਾ ਕੇ ਆਇਆ। ਨਾਲ ਹੀ ਉਹਨੂੰ ਪੁੱਛਿਆ ਕਿ ਤੂੰ ਆ ਬਾਹਾਂ ਦੇ ਵਿੱਚ ਤੇਰੇ ਸੂਈਆਂ ਦੇ ਨਿਸ਼ਾਨ ਕਿਉਂ ਆ, ਤੂੰ ਟੀਕਾ ਲਾਇਆ? ਤਾਂ ਉਹ ਕਹਿੰਦਾ ਵੀ ਅੱਜ ਨਹੀਂ ਲਾਇਆ ਪਰ ਮੈਂ ਲਾਉਣਾ ਹੈ। ਤਾਂ ਉਹਨੂੰ ਇਹ ਸਵਾਲ ਕੀਤਾ ਗਿਆ ਕਿ ਕੀ ਜੈਤੋ ਦੇ ਵਿੱਚ ਚਿੱਟਾ ਮਿਲਦਾ? ਤਾਂ ਉਹਨੇ ਕਿਹਾ ਕਿ ਬਹੁਤ ਆਸਾਨੀ ਨਾਲ ਮਿਲਦਾ। ਤਾਂ ਹੁਣ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਕੱਲ੍ਹ ਹੀ ਪੰਜਾਬ ਪੁਲਿਸ ਵੱਲੋਂ, ਫਰੀਦਕੋਟ ਪੁਲਿਸ ਵੱਲੋਂ ਜਿਨ੍ਹਾਂ ਦੁਕਾਨਾਂ ਤੇ ਰੇਡ ਕੀਤੀ ਗਈ, ਉਹ ਦੁਕਾਨਾਂ ਅੱਜ ਵੀ ਸ਼ਰੇਆਮ ਗੋਲੀਆਂ ਵੇਚ ਰਹੀਆਂ। ਇਹਦਾ ਮਤਲਬ ਕਿ ਕਿਸੇ ਨੂੰ ਡਰ ਨਹੀਂ ਹੈ, ਜਾਂ ਡਰ ਨਹੀਂ ਹੈ ਜਾਂ ਕੋਈ ਮਿਲੀ ਭੁਗਤ ਹੈ। ਇਹ ਤਾਂ ਹੁਣ ਸਵਾਲ ਹੈ ਕਿ ਜਿਹੜੇ ਬੰਦਿਆਂ ਦੇ ਉੱਤੇ ਕੱਲ੍ਹ ਰੇਡ ਵੱਜੀ ਹੋਵੇ, ਉਹ ਬੰਦੇ ਅੱਜ ਗੋਲੀਆਂ ਵੇਚ ਰਹੇ ਹੋਣ, ਤਾਂ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਫਿਰ ਜਾਂ ਤਾਂ ਪੁਲਿਸ ਦਾ ਕਿਸੇ ਨੂੰ ਡਰ ਹੀ ਨਹੀਂ ਤੇ ਜਾਂ ਪੁਲਿਸ ਦੀ ਮਿਲੀ ਭੁਗਤ ਹੈ। ਤਾਂ ਹੁਣ ਇੱਥੇ ਸਵਾਲ ਇਹ ਹੈ ਕਿ ਇਹ ਨੌਜਵਾਨ ਜਿਹੜਾ ਕਿ ਜਿਹਦੀ ਉਮਰ ਵੀ ਮਹਿਜ 30 ਸਾਲ ਤੋਂ ਘੱਟ ਘੱਟ ਜਾਂ ਲਗਭਗ 30 ਸਾਲ ਹੋਵੇਗੀ, ਉਹ ਨਸ਼ੇ ਨਾਲ ਧੁੱਤ ਹੋ ਕੇ ਸੜਕਾਂ ਤੇ ਘੁੰਮਦਾ ਫਿਰ ਰਿਹਾ ਤੇ ਪੰਜਾਬ ਸਰਕਾਰ ਇਹ ਦਾਅਵੇ ਕਰ ਰਹੀ ਹੈ ਕਿ ਅਸੀਂ ਨਸ਼ਾ ਬਿਲਕੁਲ ਖਤਮ ਕਰ ਦਿੱਤਾ ਹੈ। 99% ਨਸ਼ਾ ਅਰਵਿੰਦ ਕੇਜਰੀਵਾਲ ਜੀ ਨੇ ਅੱਜ ਤੋਂ 10-12 ਦਿਨ ਪਹਿਲਾਂ ਖਤਮ ਕਰ ਦਿੱਤਾ ਸੀ, ਪਰ 99% ਨਸ਼ੇ ਤੋਂ ਬਾਅਦ ਅਜਿਹੀਆਂ ਵੀਡੀਓ, ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਜਿਨ੍ਹਾਂ ਨੂੰ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ, ਜਿਨ੍ਹਾਂ ਨੂੰ ਦੇਖ ਕੇ ਤੁਸੀਂ ਵੀ ਸੋਚੋਗੇ ਕਿ ਕਿਹੜਾ ਨਸ਼ਾ ਖਤਮ ਹੋਇਆ ਪੰਜਾਬ 'ਚ, ਕਿੱਥੇ ਖਤਮ ਹੋਇਆ ਪੰਜਾਬ ਦੇ ਵਿੱਚ ਨਸ਼ਾ। ਪਹਿਲਾਂ ਰੋੜੀ ਕਪੂਰਾ ਦੇ ਵਿੱਚ ਮੌਤ ਹੋਈ, ਜੈਤੋ 'ਚ ਮੌਤ ਹੋਈ, ਭਾਈ ਬਖਤੌਰ ਲੱਤਾਂ ਤੋੜੀਆਂ ਗਈਆਂ, ਪਿੰਡ ਵਿਕਾਊ ਦੇ ਪੋਸਟਰ ਲੱਗੇ, ਇੱਕ ਮਾਂ ਨੇ ਰੋਈ ਕਿ ਅਸੀਂ ਆਪਦਾ ਪੁੱਤ, ਮੇਰਾ ਪੁੱਤ ਨੇ ਮੈਨੂੰ ਘਰੋਂ ਕੱਢ ਦਿੱਤਾ। ਫਿਰ ਜਿਹੜੇ ਦਾਅਵੇ ਕੀਤੇ ਜਾ ਰਹੇ ਆ ਉਹ ਕਾਹਦੇ ਦਾਅਵੇ ਆ? ਕੀ ਉਹ ਦਾਅਵਿਆਂ 'ਚ ਕੋਈ ਅਸਲ ਸੱਚਾਈ ਹੈ ਜਾਂ ਸਿਰਫ ਮਹਿਜ ਰਜਿਸਟਰ ਭਰੇ ਜਾ ਰਹੇ ਆ, ਕਾਗਜ਼ੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਤੇ ਅਸਲ ਦੇ ਵਿੱਚ ਕੁਝ ਵੀ ਨਹੀਂ ਹੈ, ਅਸਲ ਦੇ ਵਿੱਚ ਇਹਦੀ ਹਕੀਕਤ ਨੇੜੇ ਤੇੜੇ ਵੀ ਨਹੀਂ ਹੈ। ਨੌਜਵਾਨ ਨੇ ਕੈਮਰੇ ਦੇ ਉੱਤੇ ਮੈਡੀਕਲ ਦਾ ਨਾਂ ਵੀ ਲੈ ਦਿੱਤਾ ਹੈ। ਨੌਜਵਾਨ ਨੇ ਕੈਮਰੇ ਦੇ ਉੱਤੇ ਇਹ ਵੀ ਕਹਿ ਦਿੱਤਾ ਕਿ ਬੜੀ ਆਸਾਨੀ ਨਾਲ ਨਸ਼ਾ ਮਿਲਦਾ ਹੈ। ਬੜੀ ਪੀੜਤ ਅਵਸਥਾ ਦੇ ਵਿੱਚ ਸੀ ਉਹ ਨੌਜਵਾਨ, ਬੜੀ ਮਾੜੀ ਅਵਸਥਾ ਦੇ ਵਿੱਚ ਸੀ ਨੌਜਵਾਨ। 60 ਰੁਪਈਆਂ ਦੀਆਂ ਕਹਿੰਦਾ ਦੋ ਗੋਲੀਆਂ ਦਿੱਤੀਆਂ ਤੇ ਮੈਂ ਸੈੱਟ ਹੋਇਆ ਪਿਆ। ਜਿਉਂ ਕੋਈ ਸ਼ਬਦ ਨਾ ਲੈ ਰਿਹਾ ਸੀ ਉਹਨਾਂ ਦਾ ਕੀ ਨਾਂ ਹੋਵੇਗਾ, ਪਰ ਨੌਜਵਾਨ ਦੀ ਹਾਲਤ ਦੇਖ ਕੇ ਤੁਹਾਨੂੰ ਪਤਾ ਲੱਗ ਜਾਵੇ ਕਿ ਕਿੰਨਾ ਨਸ਼ਾ ਹੋਇਆ ਉਹਨੂੰ, ਕਿਸ ਤਰੀਕੇ ਦੇ ਨਾਲ ਸ਼ਰੇਆਮ। ਕੀ ਨਸ਼ੇ ਦੇ ਕੋਈ ਨਸ਼ੇ ਨੂੰ ਰੋਕਣ ਲਈ ਕੀ ਪਲਾਨ ਹੈ ਸਰਕਾਰ ਦਾ? ਕੀ ਜਿਹੜੀ ਇੱਕ ਡੈਡਲਾਈਨ ਦਿੱਤੀ ਸੀ, ਬਾਅਦ ਚ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਇਹ ਐ ਪੱਕੀਆਂ ਇੱਕ ਤਰੀਕਾਂ ਤੇ ਨਹੀਂ, ਅਸੀਂ ਖਤਮ ਕਰਨ ਲੱਗੇ ਹੋਏ ਆ। ਪਹਿਲਾਂ ਕਹਿੰਦੇ ਸੀ 31 ਤਰੀਕ ਤੋਂ ਬਾਅਦ ਪੰਜਾਬ ਨਸ਼ਾ ਮੁਕਤ ਹੋ ਜਾਵੇਗਾ, ਪਰ ਲਗਾਤਾਰ ਨਸ਼ੇ ਦਾ ਜ਼ੋਰ ਚੱਲ ਰਿਹਾ, ਲਗਾਤਾਰ ਜਿਹੜੀ ਹੈ ਉਹ ਸਰਕਾਰ ਦੇ ਜਿਹੜੇ ਰਾਜ ਦੇ ਵਿੱਚ ਨਸ਼ਾ ਵਿਕ ਰਿਹਾ। ਪੁਲਿਸ ਜਿਨ੍ਹਾਂ ਦੁਕਾਨਾਂ ਤੇ ਰੇਡ ਮਾਰ ਕੇ ਗਈ, ਉਹ ਦੁਕਾਨਾਂ ਅੱਜ ਵੀ ਨਸ਼ਾ ਲਗਾਤਾਰ ਵੇਚ ਰਹੀਆਂ। ਤਾਂ ਹੁਣ ਨੌਜਵਾਨ ਦੀ ਪੂਰੀ ਗੱਲ ਸੁਣਿਓ, ਕਿਵੇਂ ਉਹ ਸਾਰੀ ਗੱਲ ਦੱਸ ਰਿਹਾ, ਕਿਵੇਂ ਉਹ ਮੈਡੀਕਲ ਤੱਕ ਦਾ ਨਾਂ ਲੈ ਰਿਹਾ। ਇਹ ਮੋਬਾਈਲ ਦੇ ਵਿੱਚ ਰਿਕਾਰਡ ਕੀਤੀ ਗਈ ਸਾਡੀ ਗੱਲਬਾਤ।
ਕੀ ਖਾਈ ਫਿਰਦਾ?
ਕੀ ਖਾਈ ਫਿਰਦਾ ਮੇਰਾ ਵੀਰ?
ਉਹ ਯਾਰ ਜੌਂ ਜੇ ਖਾ ਲਏ ਯਾਰ ਬਈ ਯਾਰ।
ਕਿੱਥੋਂ ਲਏ ਸੀਗੇ?
ਆ ਇੱਥੇ ਮਿਲਦੇ ਆ।
ਕਿੰਨੇ ਬਾਹਲੇ ਤਾਂ ਨਹੀਂ ਖਾ ਲਏ?
ਦੋ ਖਾ ਲਏ ਬਈ ਯਾਰ।
ਕਿੰਨੇ ਦੇ ਲਏ?
ਤੇ 30 ਰੁਪਈਆਂ ਦੇ।
30 ਰੁਪਈਆਂ ਦੇ ਦੋ?
ਮੈਂ ਤਾਂ ਖਾਂਦਾ ਨਹੀਂ ਸੀ, ਧੱਕੇ ਨਾਲ ਖਵਾ ਦੇ ਮੁੰਡੇ ਨੇ।
ਹੈਗਾ ਜੇਬ 'ਚ ਹੈਗਾ?
ਨਾ ਯਾਰ ਬਈ।
ਲਏ ਕਿੱਥੋਂ ਸੀਗੇ?
ਮਿਲ ਜਾਂਦੇ ਵੈਸੇ, ਇੱਥੇ ਮਿਲ ਜਾਂਦੇ।
ਹੈਂ? ਕਿੱਥੋਂ?
ਗੋਜਲ ਤੋਂ ਮਿਲ ਜਾਂਦੇ।
ਜਿਹੜਾ ਬੱਸ ਸਟੈਂਡ ਕੋਲ
ਹਾਂ।
ਹੈ ਬਾਈ?
ਹਾਂ ਹਾਂਜੀ ਹਾਂਜੀ।
ਕੀ ਨਾਂ ਉਹਦਾ?
ਹਾਂਜੀ, ਗੋਜਲ ਦੇ।
ਕਿਹੜਾ ਮੈਡੀਕਲ ਆ?
ਗੋਜਲ ਗੋਜਲ ਗੋਜਲ।
ਨਹੀਂ ਯਾਰ, ਸਮਝ ਨਹੀਂ ਆਈ ਮੇਰੇ।
ਗੋਜਲ ਦੇ।
ਕਿੰਨੇ ਦੇ ਲਏ ਸੀ ਦੋ?
260 ਦੇ।
60 ਦੇ ਦੋ। ਨਾ ਖਾਇਆ ਕਰੋ ਯਾਰ। ਹੈਂ?
ਪਹਿਲੀ ਵਾਰ ਜ਼ਿੰਦਗੀ ਖਾਧੇ ਪਹਿਲੀ ਵਾਰ।
ਨਾ ਮੇਰਾ ਵੀਰ, ਆਪਦੇ ਪਰਿਵਾਰ ਵੱਲ, ਮਾਂ ਪਿਓ ਵੱਲ ਵੇਖੋ।
ਪਹਿਲੀ ਵਾਰ ਖਰਾਬ ਹੋ ਜਾਂਦਾ। ਬਈ ਯਾਰ।
ਅੱਜ ਸਵੇਰੇ ਲੈ ਕੇ ਆਇਆ?
ਹਾਂ ਬਈ, 10 ਰੁਪਈਏ ਚਾਹ ਪੀਣੀ ਦੇ ਯਾਰ।
ਕਿਹਤੋਂ ਲੈ ਕੇ ਆਇਆ, ਕੀ ਲੈ ਕੇ ਆਇਆ, ਸੱਚ ਦੱਸ ਦੇ। ਟੀਕਾ ਤਾਂ ਨੀ ਲਾਇਆ?
ਆਪ ਨਾ ਟੀਕਾ ਨਹੀਂ।
ਆ ਤੇਰੇ ਸਿਰ 'ਚ ਸੂਈ ਦਾ ਨਿਸ਼ਾਨ ਆ ਤੇਰੇ ਸਾਰੇ।
ਬਈ ਇਹਦਾ ਪਹਿਲਾਂ ਦੇ ਲਾਉਣਾ।
ਹੱਥ ਦਿਖਾ। ਆ ਦੇ ਲਾਉਣਾ ਨਾ।
ਇਹਦਾ ਪਹਿਲਾਂ ਦੇ ਲਾਉਣਾ। ਅੱਜ ਨਹੀਂ ਲਾਇਆ ਕੁਛ ਵੀ।
ਲੈਣਾ ਕਿਤੋਂ ਆ? ਸਮਾਨ ਕਿਤੋਂ ਲੈਣਾ?
ਸ਼ਾਮ ਦਾ ਸ਼ਾਮ ਹੀ ਆ ਬੰਦੇ ਤੇਰਾ।
ਜੈਤੋ ਚ ਨਾ ਸਿਆਣਾ ਬਣ ਜਾ ਯਾਰ, ਮੈਨੂੰ ਤਾਂ ਤੇਰੀ ਉਮਰ ਵੇਖ ਕੇ ਤਰਸ ਆਉਂਦਾ ਯਾਰ, ਭਰਾ ਸਾਡਾ ਤੂੰ ਛੋਟਾ।
ਬਾਈ ਯਾਰ, ਬਾਈ ਯਾਰ, ਮਿਹਨਤੀ ਯਾਰ। ਬਾਈ ਯਾਰ, ਦਾਖਲ ਕਰਵਾ ਦੇ ਬਾਈ ਯਾਰ।
ਪਰ ਹੁਣ ਜੇਬ 'ਚ ਤੇਰੀ 'ਚ ਕੀ ਹੈ, ਸਹੀ ਦਿਖਾ ਦੇ ਬਾਈ ਬਣ ਕੇ।
ਕੌਣ?
ਨਾ ਕੀ ਹੈ, ਖਾਲੀ ਹੈ। ਅੱਛਾ, ਅੱਜ ਲਏ ਸੀਗੇ? ਹੈਂ?
ਮੈਂ ਤਾਂ ਬਾਈ ਕਦੇ ਖਾਧੇ ਨਹੀਂ ਗਏ, ਉਹ ਮੁੰਡਿਆਂ ਨੇ ਖਾ ਖਾ ਕੇ। ਮੈਂ ਤਾਂ ਖਾਣਾ।
ਪਿੰਡ ਕਿਹੜਾ ਬਾਈ ਤੇਰਾ?
ਰਾਮ ਸਿੰਘ, ਇੱਥੇ ਹੀ ਰਹਿਣਾ ਮੈਂ, ਜੀਤੇ ਟੇਲਰ ਦਾ ਭਰਾ ਹਾਂ।
ਕਿਵੇਂ?
ਜੀਤਾ ਟੇਲਰ ਨਹੀਂ ਕਿਹੜਾ ਕੱਪੜੇ ਸਿਉਂਦਾ ਹੈਂਡੀਕੈਪਟ।
ਜੀਤਾ ਟੇਲਰ ਆ ਕੋਈ?
ਹਾਂ, ਇਹਨਾਂ ਦੇ ਕੋਲ ਰਹਿੰਦਾ ਹੈਗਾ ਭਾਂਡੇ ਦਾ ਕੋਲ।
ਉਹਦਾ ਕੀ ਲੱਗਦਾ ਤੂੰ?
ਭਰਾ ਲੱਗਦਾ ਮੈਂ।
ਨਾ ਖਾਇਆ ਕਰ ਮੇਰਾ ਵੀਰ। ਤੇ ਅੱਜ ਲਏ ਆ ਸਵੇਰੇ? ਹੈਂ?
ਹਾਂ, ਮੈਂ ਕਦੇ ਖਾਧੇ ਨਹੀਂ ਸੀ ਜ਼ਿੰਦਗੀ 'ਚ।
ਤੇਰਾ ਨਾਂ ਕੀ ਆ?
ਮੈਂ ਨਿੱਕਾ ਬਈ।
ਠੀਕ ਆ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮਨਿੰਦਰਜੀਤ ਸਿੱਧੂ ਗੱਲ ਕਰ ਰਿਹਾ Lok Awaz TV ਤੋਂ ਜੀ।
ਜੀ ਮਨਿੰਦਰ ਜੀ।
ਸਰ, ਕੱਲ ਜੈਤੋ ਰੇਡ ਕੀਤੀ ਸੀ ਦੁਕਾਨਾਂ ਤੇ ਮੈਡੀਕਲ ਵਾਲੀਆਂ ਤੇ, ਹਨਾ ਜੀ?
ਜੀ।
ਪਰ ਇੱਕ ਨੌਜਵਾਨ ਸਾਨੂੰ ਅੱਜ ਨਸ਼ੇ 'ਚ ਧੁੱਤ ਮਿਲਿਆ ਤੇ ਉਹ ਕਹਿ ਰਿਹਾ ਕਿ ਮੈਂ ਤਾਂ ਮੈਡੀਕਲ ਤੋਂ ਲੈ ਕੇ ਆਇਆ ਗੋਲੀਆਂ ਨਸ਼ੇ ਵਾਲੀਆਂ।
ਜੀ।
ਹਾਂ, ਤੇ ਫਿਰ ਸਰ ਮਤਲਬ ਕੋਈ ਡਰ ਨਹੀਂ ਆ ਪੁਲਿਸ ਦਾ ਉਹਨਾਂ ਨੂੰ, ਜਿਹੜੇ ਬੰਦੇ ਤੇ ਤੁਸੀਂ ਕੱਲ ਰੇਡ ਕੀਤੀ ਉਹ ਅੱਜ ਫਿਰ ਵੇਚੀ ਜਾਂਦੇ ਆ?
ਦੇਖਦੇ ਫਿਰ ਫੜ ਲੈਂਦੇ ਹਾਂ ਜੀ, ਉਹ ਬੰਦਾ ਮੈਨੂੰ ਮਿਲਾ ਦਿਓ ਜਿਹੜਾ ਲੈ ਕੇ ਆਇਆ।
ਠੀਕ ਹੈ ਸਰ, ਮਤਲਬ ਜਿਹੜੀ ਮਤਲਬ ਕੱਲ ਰੇਡ ਕੀਤੀ ਉਹ 'ਚ ਕੀ ਮਿਲਿਆ ਸੀ ਸਰ?
ਉਹਦੇ 'ਚ ਗੋਲੀਆਂ ਮਿਲੀਆਂ ਸੀ।
ਠੀਕ ਹੈ, ਕੋਈ ਦੁਕਾਨ ਸੀਲ ਹੋਈ ਕਿ ਨਹੀਂ ਸਰ?
ਦੁਕਾਨ ਇੱਕ ਅਸੀਂ ਉਹਨੂੰ ਨੋਟਿਸ ਦੇ ਦਿੱਤਾ ਹੈਗਾ ਡਰੱਗ ਇੰਸਪੈਕਟਰ ਵੱਲੋਂ, ਜਿਹੜਾ ਗੋਇਲ ਮੈਡੀਕਲ ਵਾਲਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਸਰ, thank you.
ਜਿਹੜਾ ਲੜਕਾ ਤੁਸੀਂ ਹੁਣ ਗੱਲ ਵਿੱਚ ਛੱਡਤੀ,
ਉਹ ਲੜਕੇ ਦੀ ਉਹ ਫਿਰ ਅਸੀਂ ਪਾਉਣ ਲੱਗੇ ਹਾਂ ਵੀਡੀਓ ਜੀ, ਉਹ ਤੁਸੀਂ ਦੇਖ ਲਿਓ ਜੀ, ਉਹਨੂੰ ਮਿਲ ਲਿਓ।
ਉਹ ਮੈਨੂੰ ਭੇਜ ਦਿਓ, ਮੈਂ ਉਹਨੂੰ ਮਿਲ ਲੈਂਦਾ ਜੀ ਲੜਕੇ ਨੂੰ।
ਠੀਕ ਹੈ, ਮੈਂ ਭੇਜ ਦੇਣਾ ਤੁਹਾਨੂੰ।
ਹੁਣ ਪਤਾ ਕੀ ਹੈ, ਕੀ ਮਨਿੰਦਰ ਨਾਮ ਦੱਸਿਆ, ਮਨਿੰਦਰ ਜੀ?
ਜੀ ਸਰ। ਜੀ ਸਰ, ਜੀ ਸਰ।
ਕੱਲ ਜਿਹੜੀਆਂ ਸਾਨੂੰ ਟੈਬਲੇਟਸ ਮਿਲੀਆਂ ਨਾ ਜੀ, ਉਹ ਟੈਬਲੇਟਸ ਐਨਡੀ ਚ ਫਾਲ ਨਹੀਂ ਕਰਦੀਆਂ।
ਠੀਕ ਹੈ ਸਰ।
ਹੁਣ ਇਹ ਬੱਚੇ ਕੀ ਕਰ ਰਹੇ ਆ, ਜਿਹੜਾ ਨਹੀਂ ਜਿਹਨਾਂ ਦਾ ਉਸ ਨੂੰ ਲਿਆਓ, ਉਹਦਾ ਇਲਾਜ ਵੀ ਕਰਾ ਦਿੰਦਾ ਮੈਂ। ਹੁਣ ਉਹ ਜਿਹੜੀਆਂ ਟੈਬਲੇਟ ਆ, ਪ੍ਰੈਗਾ ਬਲਿਮ ਇੱਕ ਟੈਬਲੇਟ ਆ, ਪ੍ਰੈਗਾ ਬਲਿਮ, ਉਹ 75 mg ਤੱਕ ਉਹ ਵੇਚਣ ਦਾ ਇਹਨਾਂ ਨੂੰ ਰਾਈਟ ਹੈਗਾ।
ਠੀਕ ਹੈ ਜੀ। ਜੀ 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 ਸਰ।
ਔਰ ਉਹ ਉਹਦਾ ਰਿਕਾਰਡ ਰੱਖਣਗੇ ਔਰ ਉਹਦੀ ਪ੍ਰਿਸਕ੍ਰਿਪਸ਼ਨ ਦੇਣਗੇ। ਉਹ ਇਹ ਪ੍ਰੈਗਾ ਸਾਨੂੰ ਤਾਂ ਹੀ ਅਸੀਂ ਕੱਲ ਉਹਨਾਂ ਨੂੰ ਲੈ ਕੇ ਕਬਜ਼ੇ 'ਚ ਵੀ ਉਹਨਾਂ ਰਿਕਾਰਡ ਨਹੀਂ ਸੀ ਤੇ ਉਹਨਾਂ ਨੇ ਡਰੱਗ ਜਿਹੜੇ ਇੰਸਪੈਕਟਰ ਉਹਨਾਂ ਨੇ ਕਾਰਵਾਈ ਕੀਤੀ ਹੈ। ਹੁਣ ਜਿਹੜਾ ਇਹ ਜੇ ਉਹ 2-3 ਗੋਲੀਆਂ ਖਾ ਲੈਂਦਾ, ਉਹਨੂੰ ਨਸ਼ੇ ਦੇ ਤੌਰ ਤੇ ਹੀ ਵਰਤ ਸਕਦਾ ਬੰਦਾ।
ਠੀਕ ਹੈ ਸਰ। ਜੀ ਸਰ, ਜੀ ਸਰ।
ਮੈਨੂੰ ਟੈਕਨੀਕਲ ਬੰਦੇ ਦੱਸਦੇ ਜਿਹੜੇ ਇਹਦੇ ਇਸ ਗੱਲ ਦੇ ਮਾਹਰ ਆ।
ਜੀ ਸਰ। ਨਹੀਂ, ਉਹ ਇਹ ਵੀ ਕਹਿ ਰਿਹਾ, ਉਹਨੇ ਇਹ ਵੀ ਕਿਹਾ, ਕਹਿੰਦਾ ਮੈਂ ਚਿੱਟਾ ਵੀ ਲਾਉਣਾ ਤੇ ਚਿੱਟਾ ਵੀ ਜੈਤੋ ਚੋਂ ਮਿਲਦਾ ਜੀ।
ਮਿਲਦਾ ਤਾਂ ਮੈਨੂੰ ਤੁਸੀਂ ਉਹਨੂੰ ਮਿਲਾ ਦਿਓ।
ਚਲੋ, ਉਹ ਮੈਂ ਵੀਡੀਓ ਪਾਉਂਗਾ, ਤੁਸੀਂ ਸੁਣ ਲਿਓ ਜੀ, ਫਿਰ ਮਿਲ ਲਿਓ ਉਹਨੂੰ ਤੁਸੀਂ।
ਚਲੋ ਤੁਸੀਂ ਵੀਡੀਓ ਪਾ ਲਓ ਜੀ।
ਠੀਕ ਹੈ, ਠੀਕ ਹੈ ਸਰ।